ਹਾਂਜੀ ਸੱਜਣੋ, ਬਹੁਤ ਜਲਦੀ ਇੱਕ ਸੰਜੀਦਾ ਤੇ ਪੰਥਕ ਹਲਕਾ ਸ੍ਰੀ ਤਰਨਤਾਰਨ ਸਾਹਿਬ 'ਚ ਚੋਣ ਦਾ ਮੈਦਾਨ ਭਖਣ ਜਾ ਰਿਹਾ ਆ। ਇਹ ਹਲਕਾ ਨਾਂ ਦਾ ਹੀ ਪੰਥਕ ਨਹੀਂ, ਇਸ ਹਲਕੇ ਨੇ ਪੰਥਕ ਕਦਰਾਂ ਕੀਮਤਾਂ ਦੀ ਹਮੇਸ਼ਾ ਤਰਜਮਾਨੀ ਕੀਤੀ ਆ। ਸਿੱਖਾਂ ਦੀ ਕਾਤਲ ਜਮਾਤ ਸਮਝੀ ਜਾਂਦੀ ਕਾਂਗਰਸ ਦੀ ਸਭ ਤੋਂ ਵੱਧ ਕੁੱਟ ਇਸ ਹਲਕੇ ਨੇ ਖਾਧੀ ਆ ਤੇ ਕਿਸਾਨੀ ਅੰਦੋਲਨ ਦੇ ਦੌਰਾਨ ਤਾਂ ਫੁੱਲ ਦੀ ਭੂਮਿਕਾ ਬਾਰੇ ਕਿਸੇ ਨੂੰ ਕੋਈ ਸ਼ੱਕ ਹੀ ਨਹੀਂ। ਤੇ ਬੇਅਦਬੀ ਤੇ ਨਸ਼ੇ ਵਰਗੀਆਂ ਸੰਜੀਦਾ ਮੁੱਦਿਆਂ ਤੇ ਸਾਜ਼ਿਸ਼ਾਂ ਕਰ ਸੱਤਾ 'ਚ ਆਏ ਝਾੜੂ ਦੀ ਲੁੱਟ ਵੀ ਇਸ ਹਲਕੇ ਤੋਂ ਕਿਸੇ ਤਰ੍ਹਾਂ ਵੀ ਲੁਕੀ ਨਹੀਂ। ਤੇ ਦੂਜੇ ਪਾਸੇ ਆਪਣੀ ਸੱਤਾ ਦਾ ਕਾਰਨ ਬਣੇ ਨਸ਼ੇ ਤੇ ਬੇਅਦਬੀ ਦੇ ਮੁੱਦਿਆਂ ਤੇ ਇਹ ਝਾੜੂ ਸਰਕਾਰ ਕਿਸੇ ਵੀ ਛੋਟੇ ਵੱਡੇ ਅਕਾਲੀ ਲੀਡਰ ਤੇ ਕਿਣਕਾ ਮਾਤਰ ਵੀ ਦੋਸ਼ ਸਾਬਤ ਨਹੀਂ ਕਰ ਸਕੀ। ਫਿਰ ਜਦ ਸਾਬਤ ਹੋ ਗਿਆ ਕਿ ਜੇ ਕੋਈ ਸੰਜੀਦਾ ਵੋਟਰ ਇਹਨਾਂ ਮੁੱਦਿਆਂ ਤੇ ਹਵਾ ਸਾਫ਼ ਹੋ ਜਾਣ ਤੇ ਕਿੰਜ ਆਪਣੀ ਖੇਤਰੀ ਧਿਰ ਤੋਂ ਅੱਖਾਂ ਫੇਰੇਗਾ, ਤਾਂ ਕੇਂਦਰੀ ਧਿਰਾਂ ਨੇ ਇੱਕ ਸਾਡੇ ਜਥੇਦਾਰ ਨੂੰ ਕਰਿੰਦਾ ਬਣਾ ਕੇ shroamniakalidal ਨੂੰ, ਆਪਣੀ ਖੇਤਰੀ ਧਿਰ ਨੂੰ, ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਪੱਧਰ ਤੇ ਘੇਰਨ ਦੀ ਵਿਉਂਤਬੰਦੀ ਕੀਤੀ। ਪਰ ਸੱਚ ਦਾ ਸਾਥ ਤਾਂ ਵਾਹਿਗੁਰੂ ਨੇ ਆਪ ਹੀ ਦੇਣਾ ਹੁੰਦਾ ਆ। ਇਸੇ ਕਰਕੇ ਸਮੁੱਚੀ ਲੀਡਰਸ਼ਿਪ ਤੇ ਸਾਹਿਬ ਬਾਦਲ ਮਾਨਸਿਕ ਤੇ ਜਿਸਮਾਨੀ ਤੌਰ ਤੇ ਇਸ ਸਾਰੀ ਪ੍ਰਕਿਰਿਆ ਚੋਂ ਸੁਰਖਰੂ ਹੋ ਕੇ ਨਿਕਲੇ। ਇਸ ਤੋਂ ਬਾਅਦ ਹੁਣ ਸੋਨੇ ਤੇ ਸੁਹਾਗਾ, ਇਸ ਵਾਰ ਆਪਣੀ ਖੇਤਰੀ ਧਿਰ ਨੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦੇ ਕੇ ਉਸਦਾ ਮਾਣ ਸਨਮਾਨ ਵਧਾਇਆ ਆ। ਤੇ ਉੱਤੋਂ ਇਹ ਪਰਿਵਾਰ ਸਿਰਫ ਧਰਮੀ ਫੌਜੀ ਦਾ ਪਰਿਵਾਰ ਨਹੀਂ, ਅਜੋਕੀ ਸਰਕਾਰ ਦੇ ਜ਼ੁਲਮਾਂ ਦਾ ਸ਼ਿਕਾਰ ਵੀ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਕਿੰਜ ਕੋਈ ਪੰਥਕ ਹੋਣ ਦਾ ਦਾਅਵਾ ਕਰਨ ਵਾਲੀ ਧਿਰ ਪੰਥਕ ਵੋਟ ਖਿਲਾਰਨ ਦੇ ਬਾਰੇ ਸੋਚ ਸਕਦੀ ਆ? ਤੇ ਇਸ ਤੋਂ ਅੱਗੇ ਇਸ ਹਲਕੇ ਦੀ ਭਾਈਚਾਰਕ ਸਾਂਝ ਵੀ ਜਗਤ ਪ੍ਰਸਿੱਧ ਆ ਤੇ ਇਸ ਸਾਂਝ ਦੀ ਝੰਡਾ ਬਰਦਾਰ ਵੀ ਸਾਡੀ ਆਪਣੀ ਖੇਤਰੀ ਧਿਰ ਹੀ ਆ, ਜਦ ਕਿ ਦੂਜੀਆਂ ਧਿਰਾਂ ਦਾ ਮੁੱਖ ਮੁੱਦਾ ਹੀ ਆਪਸੀ ਭਾਈਚਾਰਕ ਸਾਂਝ ਵਿੱਚ ਅੱਗ ਲਾਉਣਾ ਆ। ਕਿੱਥੋਂ ਤੱਕ ਬੋਲ ਗਏ ਨੇ ਕਾਂਗਰਸ ਵਾਲੇ ਰਾਜਾ ਵੜਿੰਗ ਤੇ ਬਾਜਵੇ ਹੋਣੀਂ, ਪਰ ਮਜਾਲ ਆ ਕਿਸੇ ਹੋਰ ਖੇਤਰੀ ਧਿਰ ਨੇ, ਪੰਥਕ ਧਿਰ ਦਾ ਦਾਅਵਾ ਕਰਨ ਵਾਲੀ ਧਿਰ ਨੇ ਉਹਨਾਂ ਦੇ ਉੱਤੇ ਉਂਗਲ ਵੀ ਚੁੱਕੀ ਹੋਵੇ। ਉਹਨਾਂ ਦੇ ਨਿਸ਼ਾਨੇ ਦੇ ਉੱਤੇ ਸਿਰਫ ਆਪਣੀ ਪ੍ਰਮੁੱਖ ਮੁੱਖ ਧਾਰਾ ਪੰਥਕ ਧਿਰ ਹੀ ਰਹਿੰਦੀ ਆ। ਉਮੀਦ ਕਰ ਸਕਦੇ ਹਾਂ ਇਸ ਵਾਰ ਇਹਨਾਂ ਸੰਜੀਦਾ ਹਾਲਾਤਾਂ ਦੇ ਵਿੱਚ ਇਹ ਪੰਥਕ ਹਲਕਾ ਆਪਣੀ ਜ਼ਿੰਮੇਵਾਰੀ ਸਮਝਦਿਆਂ ਆਪਣੀ ਖੇਤਰੀ ਧਿਰ ਦੀ ਝੋਲੀ ਕਾਮਯਾਬੀ ਨਾਲ ਭਰੇਗਾ। ਧੰਨਵਾਦ ਜੀ।